ਗੱਲਬਾਤ ਇਹਨਾਂ ਮੀਆਂ ਬੀਬੀ ਦਾ ਝਗੜਾ ਸੀਗਾ ਜੀ। ਉਹ ਰਹਿਣਾ ਨਹੀਂ ਚਾਹੁੰਦੀ ਸੀਗੀ ਇੱਥੇ ਪਿੰਡ, ਕਹਿੰਦੀ ਪਿੰਡ ਨਹੀਂ ਰਹਿੰਦੀ, ਪਾਸੇ ਜਿੱਥੇ ਮਰਜ਼ੀ ਰਹਿ ਲਾ। ਸੁਖਪਾਲ ਸਿੰਘ ਹੈ ਜੀ।
ਕੀ ਗੱਲਬਾਤ ਕੀ ਹੋਈ ਬਾਈ ਜੀ?
ਗੱਲਬਾਤ ਇਹਨਾਂ ਮੀਆਂ ਬੀਬੀ ਦਾ ਝਗੜਾ ਸੀਗਾ ਜੀ। ਉਹ ਰਹਿਣਾ ਨਹੀਂ ਚਾਹੁੰਦੀ ਸੀਗੀ ਇੱਥੇ ਪਿੰਡ, ਕਹਿੰਦੀ ਪਿੰਡ ਨਹੀਂ ਰਹਿੰਦੀ, ਪਾਸੇ ਜਿੱਥੇ ਮਰਜ਼ੀ ਰਹਿ ਲਾ।
ਹੂੰ ਹੂੰ
ਠੀਕ ਆ। ਇਹ ਕਹਿੰਦਾ ਸੀਗਾ ਵੀ ਮੈਨੂੰ ਦਿੱਕਤ ਆਉਂਦੀ ਹੈਗੀ, ਮੈਂ ਨਹੀਂ ਰਹਿ ਸਕਦਾ ਬਾਹਰ, ਵੀ ਮੈਂ ਖਰਚਾ ਨਹੀਂ ਕੱਢ ਸਕਦਾ ਘਰ ਦਾ, ਵੀ ਮੈਂ ਕਿਰਾਇਆ ਭਰਾਂ ਕਿ ਵੀ ਘਰ ਦਾ ਖਰਚਾ ਕੱਢਾਂ ਕਿ ਵੀ ਤੇਰੇ ਖਰਚੇ ਚੱਕਾਂ।
ਹੂੰ ਹੂੰ
ਠੀਕ ਆ। ਉਹ ਪ੍ਰੈਸ਼ਰ ਪਾਉਂਦੀ ਸੀ ਇਹਦੇ ਤੇ ਬਹੁਤ ਜ਼ਿਆਦਾ, ਡਿਪਰੈਸ਼ਨ 'ਚ ਆ ਕੇ ਇਹਨੇ ਇਹ ਕੰਮ ਕਰਿਆ ਜੀ।
ਕੋਈ ਸ਼ੱਕ ਲੱਗਦਾ ਹੈ ਕੋਈ ਕਿਸੇ ਤਰ੍ਹਾਂ ਦਾ?
ਸ਼ੱਕ ਉਹਨਾਂ ਦਾ ਹੀ ਹੈ ਜੀ, ਉਹਨਾਂ ਦਾ। ਉਹਦੀ ਮਾਂ ਵੀ ਧਮਕੀਆਂ ਦਿੰਦੀ ਸੀਗੀ, ਉਹ ਵੀ ਧਮਕੀਆਂ ਦਿੰਦੀ ਸੀਗੀ।
ਹੂੰ ਹੂੰ
ਠੀਕ ਆ। ਉਹਨੇ ਜਿੰਨੇ ਵਾਰੀ ਵੀ ਧਮਕੀ ਦਿੱਤੀ ਆ, ਤੈਨੂੰ ਬਰਬਾਦ ਕਰ ਦਿਆਂਗੇ ਅਸੀਂ, ਐਂ ਕਰ ਦਿਆਂਗੇ, ਉਹਦੀ ਮਾਂ ਨੇ ਇਹ ਗੱਲ ਕਹੀ ਹੈ ਜੀ।
ਕੁੜੀ ਕਿੱਥੋਂ ਦੀ ਸੀ?
ਕੁੜੀ ਬਾਹ ਵਾਲੇ 'ਚ ਰਹਿਣ ਵਾਲੇ ਜੀ, ਕਿੱਲਿਆਂ ਪਿਛਲਾ ਪਿੰਡ ਕਿੱਲਿਆਂ ਵਾਲੀ ਨਹੀਂ ਜਾਂਦੇ।
ਕੀ ਨਾਮ ਕੀ ਹੈ ਤੁਹਾਡੇ ਭਰਾ ਦਾ?
ਸੁਖਵੰਤ ਸਿੰਘ ਹੈ ਜੀ।
ਕਿੰਨਾ ਟਾਈਮ ਹੋ ਗਿਆ ਮੈਰਿਜ ਨੂੰ?
ਮੈਰਿਜ ਨੂੰ 6 ਮਹੀਨੇ ਹੋ ਗਏ ਜੀ।
ਅੱਛਾ, ਕਿਵੇਂ ਤੁਸੀਂ ਕੀਤੀ ਸੀ ਜਾਂ ਲਵ ਮੈਰਿਜ ਕਰਾਈ ਸੀ?
ਨਹੀਂ, ਲਵ ਮੈਰਿਜ ਹੈ ਜੀ, ਕੋਰਟ ਮੈਰਿਜ ਹੈ ਇਹਨਾਂ ਦੀ।
ਅੱਛਾ ਅੱਛਾ, ਕੀ ਮੰਗ ਕਰਦੇ ਹੋ ਜੀ ਕਾਰਵਾਈ ਦੀ?
ਇਨਸਾਫ ਚਾਹੀਦਾ ਜੀ ਆਪਾਂ ਨੂੰ, ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਉਹਨਾਂ ਨੂੰ, ਉਹਨਾਂ ਨੇ ਧੱਕਾ ਕੀਤਾ ਮੇਰੇ ਭਰਾ ਨਾਲ।
ਕਿੰਨਾ ਕਿੰਨਾ ਨੇ ਜੀ, ਕਿਹੜੇ ਕਿਹੜੇ ਨਾਮ?
ਉਹਦੀ ਮਾਂ ਹੈ ਜੀ ਤੇ ਇੱਕ ਕੁੜੀ ਆਪ ਆ ਉਹ।
ਠੀਕ ਹੈ ਜੀ, ਠੀਕ।
ਹਾਂਜੀ।
ਸਾਨੂੰ ਇੱਕ ਸੂਚਨਾ ਮਿਲੀ ਸੀ ਕਿ ਇੱਕ ਡੈੱਡ ਬੋਡੀ ਜਿਹੜੀ ਕਿ ਝਾੜੀਆਂ ਦੇ ਵਿੱਚ ਫਾਂਸੀ ਲੱਗੇ ਫਾਹੇ ਲੱਗੇ ਪਈ ਏ ਤੇ ਸੰਸਥਾ ਸਾਡੇ ਮੈਂਬਰ ਮੌਕੇ ਤੇ ਪਹੁੰਚੇ ਤੇ ਪੁਲਿਸ ਪ੍ਰਸ਼ਾਸਨ ਬਾਵਲ ਦੇ ਨਾਲ ਪਹੁੰਚਿਆ ਤੇ ਉਸ ਡੈੱਡ ਬੋਡੀ ਨੂੰ ਉਤਾਰ ਕੇ ਸਰਕਾਰੀ ਹਸਪਤਾਲ ਦਿਖਾ ਦਿੱਤਾ ਗਿਆ ਹੈ। ਲੜਕੇ ਦਾ ਸੁਖਵੰਤ ਸਿੰਘ, ਜੋ ਕਿ 6 ਮਹੀਨੇ ਪਹਿਲਾਂ ਉਹਦੀ ਸ਼ਾਦੀ ਹੋਈ ਸੀ, ਘਰੇਲੂ ਮੈਟਰ ਕਰਕੇ ਉਹਨੇ ਖੁਦਕੁਸ਼ੀ ਕਰ ਲਈ। ਪੁਲਿਸ ਉਹਦੀ ਕਾਰਵਾਈ ਕਰ ਰਹੀ ਹੈ।
ਕੱਲ੍ਹ ਮਿਤੀ 14/5/25 ਨੂੰ ਕਮਲਜੀਤ ਕੌਰ ਪਤਨੀ ਜੀਤ ਸਿੰਘ ਵਾਸੀ ਬਾਵਲਾ ਨੇ ਇੱਕ ਗੁੰਮਸ਼ੁਦਗੀ ਦੀ ਦਰਖਾਸਤ ਦਿੱਤੀ ਵੀ ਮੇਰਾ ਲੜਕਾ ਜਿਹੜਾ ਸੁਖਵੰਤ ਸਿੰਘ ਪੁੱਤਰ ਜੀਤ ਸਿੰਘ ਵਾਸੀ ਬਾਵਲ ਹੈ, ਜਿਹੜਾ 5/5 ਤਰੀਕ ਤੋਂ ਜਿਹੜਾ ਗਾਇਬ ਹੈ, ਜਿਹਨੇ ਇਹ ਕੁਲਜੀਤ ਕੌਰ ਪਤਨੀ ਜੀਤ ਸਿੰਘ ਪੁੱਤਰ ਮੱਖਣ ਸਿੰਘ ਵਾਸੀ ਬਾਵਾਲਾ ਨੇ, ਇਹਦਾ ਲੜਕਾ ਹੈਗਾ ਜੀ, ਇਹਦਾ ਲੜਕਾ ਹੈਗਾ ਸੁਖਵੰਤ ਸਿੰਘ ਪੁੱਤਰ ਜੀਤ ਸਿੰਘ, ਜਿਹਨੇ 6 ਮਹੀਨੇ ਕਰੀਬ ਪਹਿਲਾਂ ਲੜਕੀ ਸਿਮਨਦੀਪ ਕੌਰ ਪੁੱਤਨੀ ਕੁਲਦੀਪ ਸਿੰਘ ਵਾਸੀ ਬਾਵਲਾ ਨਾਲ ਕੋਰਟ ਮੈਰਿਜ ਕਰਵਾਈ ਸੀਗੀ। ਇਹ 6 ਮਹੀਨੇ ਤੋਂ ਪਹਿਲਾਂ ਕਿਤੇ ਬਾਹਰ ਰਹਿੰਦੇ, ਕਰੀਬ 10 ਦਿਨ ਪਹਿਲਾਂ ਇੱਥੇ ਬਾਵਲੇ ਆਏ ਸੀਗੇ ਤੇ 13 ਤਰੀਕ ਤੋਂ ਇਹ ਗਾਇਬ ਸੀ ਮੁੰਡਾ। 14 ਤਰੀਕ ਨੂੰ ਇਹਦੀ ਮਾਤਾ ਨੇ ਸਾਨੂੰ ਗੁੰਮਸ਼ੁਦਗੀ ਦੀ ਇਤਲਾਹ ਦਿੱਤੀ ਵੀ ਮੇਰਾ ਲੜਕਾ ਘਰੋਂ ਆਪਦੀ ਮਿਸਿਸ ਨਾਲ ਤੇ ਪਰਿਵਾਰ ਨਾਲ ਲੜ ਕੇ ਕਿਤੇ ਚਲਾ ਗਿਆ ਹੈ ਤੇ ਜਿਹੜਾ ਲੱਭ ਨਹੀਂ ਰਿਹਾ। ਅੱਜ ਜਿਹੜੀ ਇਹਦੀ ਮਾਤਾ ਨੇ ਆ ਕੇ ਸਾਨੂੰ ਬਿਆਨ ਲਿਖਾਇਆ ਕਿ ਮੇਰਾ ਲੜਕਾ ਜਿਹੜਾ ਹੈ ਬਾਵਲੇ ਆਪਣੇ ਅਮਰਪੁਰੇ ਤੋਂ ਭਾਗੂ ਰੋਡ ਤੇ ਕਿੱਕਰਾਂ ਦੇ ਵਿੱਚ ਕਿਤੇ ਉਹਨੇ ਆਪਦੇ ਆਪਦੇ ਘਰ ਵਾਲੀ ਤੋਂ ਤੇ ਉਹਦੇ ਪਰਿਵਾਰ ਤੋਂ ਦੁਖੀ ਹੋ ਕੇ ਜਿਹਨੇ ਆਪਦਾ ਸੁਸਾਈਡ ਕੀਤਾ ਹੈ। ਜਿਹਦੀ ਡੈੱਡ ਬੋਡੀ ਅਸੀਂ ਕਬਜ਼ੇ 'ਚ ਲੈ ਲਈ ਹੈ, ਡੈੱਡ ਬੋਡੀ ਮੋਰਚੇ 'ਚ ਰਖਾਵਾਂਗੇ ਤੇ ਬਣਦੀ ਕਾਰਵਾਈ ਕਰਾਂਗੇ ਜੀ।
ਗੱਲਬਾਤ ਇਹਨਾਂ ਮੀਆਂ ਬੀਬੀ ਦਾ ਝਗੜਾ ਸੀਗਾ ਜੀ। ਉਹ ਰਹਿਣਾ ਨਹੀਂ ਚਾਹੁੰਦੀ ਸੀਗੀ ਇੱਥੇ ਪਿੰਡ, ਕਹਿੰਦੀ ਪਿੰਡ ਨਹੀਂ ਰਹਿੰਦੀ, ਪਾਸੇ ਜਿੱਥੇ ਮਰਜ਼ੀ ਰਹਿ ਲਾ। ਸੁਖਪਾਲ ਸਿੰਘ ਹੈ ਜੀ।
ਕੀ ਗੱਲਬਾਤ ਕੀ ਹੋਈ ਬਾਈ ਜੀ?
ਗੱਲਬਾਤ ਇਹਨਾਂ ਮੀਆਂ ਬੀਬੀ ਦਾ ਝਗੜਾ ਸੀਗਾ ਜੀ।
ਉਹ ਰਹਿਣਾ ਨਹੀਂ ਚਾਹੁੰਦੀ ਸੀਗੀ ਇੱਥੇ ਪਿੰਡ, ਕਹਿੰਦੀ ਪਿੰਡ ਨਹੀਂ ਰਹਿੰਦੀ, ਪਾਸੇ ਜਿੱਥੇ ਮਰਜ਼ੀ ਰਹਿ ਲਾ।
ਹੂੰ ਹੂੰ
ਠੀਕ ਆ। ਇਹ ਕਹਿੰਦਾ ਸੀਗਾ ਵੀ ਮੈਨੂੰ ਦਿੱਕਤ ਆਉਂਦੀ ਹੈਗੀ, ਮੈਂ ਨਹੀਂ ਰਹਿ ਸਕਦਾ ਬਾਹਰ, ਵੀ ਮੈਂ ਖਰਚਾ ਨਹੀਂ ਕੱਢ ਸਕਦਾ ਘਰ ਦਾ, ਵੀ ਮੈਂ ਕਿਰਾਇਆ ਭਰਾਂ ਕੇ ਵੀ ਘਰ ਦਾ ਖਰਚਾ ਕੱਢਾਂ ਕਿ ਵੀ ਤੇਰੇ ਖਰਚੇ ਚੱਕਾਂ।
ਹੂੰ ਹੂੰ।
ਠੀਕ ਹੈ। ਉਹ ਪ੍ਰੈਸ਼ਰ ਪਾਉਂਦੀ ਸੀ ਇਹਦੇ 'ਤੇ।